ਆਹ ਟਿਕਟ ਕਾਊਂਟਰ ਬਣਿਆ ਤੇ ਅੱਜ ਵੀ ਜਿਹੜੀਆਂ ਇੱਥੇ ਟਿਕਟਾਂ ਉਹ ਕੱਟੀਆਂ ਜਾਂਦੀਆਂ ਜੀ। ਇੱਥੋਂ ਟਿਕਟ ਲਈਦੀ ਹੈ ਜੀ। ਇਹ ਕਿਸੇ ਟਾਈਮ ਨਾ ਮਿੱਤਰੋ ਆ ਜਿਹੜੀ ਸੀ ਨਾ ਰੇਲਵੇ, ਇੱਥੋਂ ਟ੍ਰੇਨ ਜਾਂਦੀ ਹੁੰਦੀ ਸੀ ਸਿੱਧੀ ਪਾਕਿਸਤਾਨ ਨੂੰ। ਅ ਮਾਲ ਗੱਡੀਆਂ ਵੀ ਲੰਘਦੀਆਂ ਹੋਣਗੀਆਂ ਇਹਨੂੰ, ਤੇ ਕਿਸੇ ਸਮੇਂ ਜਿਹੜੀਆਂ ਨਨਕਾਣਾ ਸਾਹਿਬ ਨੂੰ ਸੰਗਤਾਂ ਜਾਂਦੀਆਂ ਸੀ, ਉਹ ਵੀ ਕਿਤੇ ਨਾ ਕਿਤੇ ਆਹ ਟਰੈਕ ਦੇ ਵਿੱਚ ਜਾਂਦੀਆਂ ਸੀ। ਹਾਂਜੀ ਮਿੱਤਰੋ, welcome to my new vlog. ਆਸ ਕਰਦਾ ਜੀ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਮਿੱਤਰੋ, ਅੱਜ ਦਾ ਵਲੌਗ ਤੁਹਾਡੇ ਲਈ ਬਹੁਤ ਹੀ ਵਧੀਆ ਹੋਣ ਵਾਲਾ, ਕਿਉਂਕਿ ਮਿੱਤਰੋ ਅੱਜ ਨਾ ਤੁਹਾਨੂੰ ਇਹ ਵਲੌਗ ਦੇ ਵਿੱਚ ਮੈਂ ਦਿਖਾਊਂਗਾ ਪੰਜਾਬ ਦਾ ਸਭ ਤੋਂ ਅਖੀਰਲਾ ਜਿਹੜਾ railway station, Punjab the and ਵਾਲਾ ਕਹਿ ਸਕਦੇ ਹਾਂ ਆਪਾਂ, ਠੀਕ ਹੈ ਜੀ, railway station ਆ। ਮੈਂ ਦਿਖਾਈ ਦਿੰਦਾ ਜੀ ਤੁਹਾਨੂੰ। ਬੈਕ ਸਾਈਡ ਤੇ ਤੁਸੀਂ ਦੇਖ ਰਹੇ ਹੋ ਖੇਮਕਰਨ ਦਾ ਉਹ ਪੁਰਾਤਨ railway station. ਤੇ ਅੱਜ ਤੁਹਾਨੂੰ ਇਸ ਵੀਡੀਓ ਦੇ ਵਿੱਚ ਮੈਂ ਇਹ ਸਟੇਸ਼ਨ ਬਾਰੇ ਦੱਸੂੰਗਾ ਤੇ ਵੀਡੀਓ ਦੇ ਵਿੱਚ ਆਪਾਂ ਗੱਲਾਂ ਬਾਤਾਂ ਵੀ ਕਰਾਂਗੇ, ਤੇ ਬਾਕੀ ਤੁਹਾਨੂੰ ਕੁਝ ਉਹ ਪੁਰਾਣੀਆਂ ਜਿਹੜੀਆਂ ਜਿਸ ਤਰ੍ਹਾਂ ਟਿਕਟਾਂ ਕੱਟਦੇ ਹੁੰਦੇ ਸੀ, ਉਹ ਜਿਹੜੀਆਂ ਨਜ਼ਰ ਕਰਾਉਂਗਾ ਜੀ। ਤੇ ਇੱਥੇ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਜੀ ਅੰਦਰ, ਠੀਕ ਹੈ ਜੀ, ਬਾਕੀ ਗੱਲਾਂ ਬਾਅਦ ਚੋਂ। ਇਹ ਸਭ ਤੋਂ ਪਹਿਲਾਂ ਜਦੋਂ ਇਹ ਰੇਲਵੇ ਸਟੇਸ਼ਨ ਦੇ ਅੰਦਰ ਆਪਾਂ ਐਂਟਰੀ ਕਰਦੇ ਆ ਨਾ, ਤੁਸੀਂ ਮਿੱਤਰੋ ਆਹ ਦੇਖ ਸਕਦੇ ਹੋ ਕਿ ਪੁਰਾਣੇ ਹੀ ਉਹ ਬਹਿਣ ਵਾਲੇ ਬਣੇ ਆ ਇੱਥੇ। ਆਹ ਪੁਰਾਣੇ ਬੈਂਚ ਜਿਹੜੇ ਆ ਬਹਿਣ ਵਾਲੇ ਆ, ਵਿੱਚੇ ਫਿਕਸ ਕੀਤੇ ਆ, ਹੈ ਲੱਕੜ ਦੇ ਆ ਪਰ ਵਿੱਚੇ ਫਿਕਸ ਕੀਤੇ ਆ। ਵੇਖੋ ਕਿੱਡੇ ਪੁਰਾਣੇ ਅੰਦਾਜ਼ ਦੇ ਨਾਲ ਇਹ ਰੇਲਵੇ ਸਟੇਸ਼ਨ ਉਹ ਪੁਰਾਣਾ ਬਣਿਆ। ਉੱਪਰ ਡਾਟਾਂ ਲੱਗੀਆਂ। ਜੇ ਆਪਾਂ ਗੱਲ ਕਰੀਏ ਟਿਕਟ ਕਾਊਂਟਰ ਦੀ, ਤੇ ਇੱਥੇ ਲੱਗਾ ਜੀ ਗਾਡਰ। ਇਹ ਨਾ ਮਿੱਤਰੋ ਪੁਰਾਣੇ ਸਮਿਆਂ ਦੇ ਵਿੱਚ ਸੰਨ ਸੰਤਾਲੀ ਦੀ ਵੰਡ ਤੋਂ ਪਹਿਲਾਂ ਆਹ ਜ਼ਮਾਨਾ ਰਿਹਾ ਕਰਦਾ ਸੀ। ਚਲੋ ਅੱਜ ਇਹ ਮੇਰੇ ਭਾਗ ਚੰਗੇ ਆ ਕਿ ਅੱਜ ਮੈਂ ਇਹ ਚੀਜ਼ਾਂ ਦੇਖ ਰਿਹਾ। ਆਹ ਟਿਕਟ ਕਾਊਂਟਰ ਬਣਿਆ ਤੇ ਅੱਜ ਵੀ ਜਿਹੜੀਆਂ ਇੱਥੇ ਟਿਕਟਾਂ ਉਹ ਕੱਟੀਆਂ ਜਾਂਦੀਆਂ ਜੀ। ਇੱਥੋਂ ਟਿਕਟ ਲਈਦੀ ਹੈ ਜੀ, ਤੇ ਟਿਕਟ ਵੀ ਉਹ ਮਿੱਤਰੋ ਸ਼ਾਇਦ ਤੁਸੀਂ ਦੇਖਿਆ ਹੋਣਾ ਕਿ ਟਿਕਟਾਂ ਜਿਹੜੀਆਂ ਗੱਤੇ ਦੀਆਂ ਟਿਕਟਾਂ ਹੁੰਦੀਆਂ ਨਾ, ਛੋਟੀਆਂ ਪੁਰਾਣੀਆਂ ਗੱਤੇ ਦੀਆਂ ਟਿਕਟਾਂ। ਮੈਂ ਇੱਕ ਵਾਰ ਨਾ ਗਿਆ ਸੀ ਜੰਡਿਆਲੇ, ਜੰਡਿਆਲੇ ਰੇਲਵੇ ਸਟੇਸ਼ਨ ਤੇ ਗਿਆ ਸੀ, ਉੱਥੇ ਟਿਕਟਾਂ ਕੱਟਦੇ ਹੁੰਦੇ ਸੀ ਇਹੋ ਜਿਹੀਆਂ ਜਿਹੜੀਆਂ ਗੱਤੇ ਵਾਲੀਆਂ ਟਿਕਟਾਂ ਹੁੰਦੀਆਂ। ਤੇ ਇੱਥੇ ਵੀ ਉਹੀ ਆ, ਅੱਜ ਵੀ ਉਹੀ ਚੱਲ ਰਹੇ ਆ ਜੀ। ਦਰਵਾਜ਼ੇ ਵੀ ਜਿਹੜੇ ਉਹੀ ਪੁਰਾਣੇ ਲੱਗੇ ਆ। ਰੇਲਵੇ ਸਟੇਸ਼ਨ ਜਿਹੜਾ ਇਹ ਪੁਰਾਣਾ ਬਣਿਆ ਜੀ, ਪੰਜਾਬ ਦਾ ਸਭ ਤੋਂ ਅਖੀਰਲਾ ਰੇਲਵੇ ਸਟੇਸ਼ਨ ਕਹਿ ਸਕਦੇ ਇਹਨੂੰ ਆਪਾਂ। ਉਸ ਤੋਂ ਬਾਅਦ ਜਦੋਂ ਆਪਾਂ ਬਾਹਰ-ਬਾਹਰ ਆ ਜਾਂਦੇ ਆ, ਇੱਕ ਨਾ ਮਿੱਤਰੋ ਤੁਹਾਨੂੰ ਇਹ ਵੀਡੀਓ ਦੇ ਵਿੱਚ ਮੈਂ ਉਹ ਚੀਜ਼ ਕਵਰ ਕਰਾਉਣਾ, ਕਿਸੇ ਪੁਰਾਣੇ ਸਮੇਂ ਦੇ ਵਿੱਚ ਜਦੋਂ ਸੰਨ ਸੰਤਾਲੀ ਦੀ ਵੰਡ ਤੋਂ ਪਹਿਲਾਂ ਇੱਥੇ ਰੇਲਵੇ ਟਰੈਕ ਬਣਿਆ ਜੀ, ਉਹ ਜਿਹੜਾ ਰੇਲਵੇ ਟਰੈਕ ਹੈ ਸਿੱਧਾ ਪਾਕਿਸਤਾਨ ਨੂੰ ਜਾਂਦਾ ਸੀ। ਮੇਰੀ ਬੈਕ ਸਾਈਡ ਤੇ ਜਿਹੜਾ ਦੇਖ ਰਹੇ ਹੋ, ਇਹ ਸਿੱਧਾ ਹੀ ਪਾਕਿਸਤਾਨ ਨੂੰ ਜਾਂਦਾ ਜੀ ਇਹ। ਤੇ ਇੱਧਰ ਜਿਹੜਾ ਇੱਧਰ ਜਿਹੜੀ ਅੱਜ ਵੀ ਟ੍ਰੇਨ ਜਾਂਦੀ ਆ, ਪੈਸੇਂਜਰ ਟ੍ਰੇਨ ਆਉਂਦੀ ਹੁੰਦੀ ਆ, ਪੈਸੇਂਜਰ ਟ੍ਰੇਨ ਇੱਥੇ ਆਣ ਕੇ ਖੜਦੀ ਆ। ਆਖਰੀ railway station ਇਹ ਆ ਜੀ, ਸਿੱਧੀ ਅੰਮ੍ਰਿਤਸਰ ਸਾਹਿਬ ਨੂੰ ਜਾਂਦੀ ਆ ਜੀ ਉਹ, ਤੇ ਇੱਥੇ ਆਣ ਕੇ ਰੁਕਦੀ ਆ। ਤੇ ਬਾਕੀ ਇੱਥੋਂ ਜਿਹੜਾ ਲਾਸਟ ਵਾਲਾ ਬਣਿਆ ਨਾ, ਇੱਥੇ ਤੁਹਾਨੂੰ ਮੈਂ ਮਿੱਤਰੋ ਦਿਖਾਉਣਾ ਵਾ ਲਾਸਟ ਵਾਲਾ ਰੇਲਵੇ ਟਰੈਕ। ਚਲੋ ਸੰਨ ਸੰਤਾਲੀ ਦੀ ਵੰਡ ਤੋਂ ਪਹਿਲਾਂ ਕਈ ਵਪਾਰਕ ਸਾਂਝਾਂ ਰਹੀਆਂ ਜੀ ਆਪਣੀਆਂ ਪਾਕਿਸਤਾਨ ਦੇ ਨਾਲ। ਇੱਥੋਂ ਸੰਗਤਾਂ ਜਿਹੜੀਆਂ ਨਨਕਾਣਾ ਸਾਹਿਬ ਜਾਂਦੀਆਂ ਹੋਣਗੀਆਂ ਉਸੇ ਹੀ ਰੇਲ ਦੇ ਵਿੱਚ, ਤੇ ਇੱਥੋਂ ਹੀ ਵਪਾਰਕ ਜਿਹੜਾ ਜਿਸ ਤਰ੍ਹਾਂ ਆਪਾਂ ਮਾਲ ਟ੍ਰੇਨ ਗੱਡੀ ਜਿਹੜੀ ਆਪਾਂ ਕਹਿ ਦਿੰਦੇ ਆ, ਰੇਲ ਗੱਡੀ ਜਿਹੜੀ ਮਾਲ ਰੇਲ ਗੱਡੀ, ਉੱਤੇ ਹੀ ਜਿਹੜਾ ਆਪਣਾ ਵਪਾਰਕ ਸਾਂਝ ਵੀ ਜਿਹੜੀ ਕਿਸੇ ਸਮੇਂ ਰਹੀ ਹੋਣੀ ਆ। ਤੇ ਉਹ ਜਿਹੜੀ ਆ ਉਹ ਟਰੈਕ ਸਾਹਮਣੇ ਉਹ ਦੇਖ ਰਹੇ ਹੋ, ਉਹ ਸਿੱਧੀ ਜਾਂਦੀ ਆ ਜੀ ਪਾਕਿਸਤਾਨ ਨੂੰ, ਠੀਕ ਆ। ਜਿੱਥੇ ਖਤਮ ਹੁੰਦੀ ਆ ਨਾ ਇਹ, ਤੁਹਾਨੂੰ ਉਹ ਦਿਖਾਉਂਦੇ ਆ ਅੱਜ ਇਸ ਵੀਡੀਓ ਦੇ ਵਿੱਚ ਵੀ ਕਿੱਥੇ ਖਤਮ ਹੁੰਦੀ ਆ। ਤੇ ਬਾਕੀ ਜੇ ਗੱਲ ਕਰੀਏ ਮਿੱਤਰੋ, ਇਹ ਤੋਂ ਅਗਲਾ ਸਟੇਸ਼ਨ ਕਿਹੜਾ ਸੀ? ਖੇਮਕਰਨ ਤੋਂ ਅਗਲਾ ਸਟੇਸ਼ਨ ਜਿਹੜਾ ਸੀ ਪਾਕਿਸਤਾਨ ਦੇ ਵਿੱਚ ਕਸੂਰ, ਕਸੂਰ ਜਿਹੜਾ railway station ਸੀ, ਉੱਥੇ ਕਿਸੇ ਸਮੇਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ ਉਹ ਟ੍ਰੇਨ ਜਿਹੜੀ ਸੀ ਉੱਥੇ ਜਾ ਕੇ ਖੜ੍ਹਦੀ ਹੁੰਦੀ ਸੀ, ਉੱਥੇ ਜਾ ਕੇ ਰੁਕਦੀ ਹੁੰਦੀ ਸੀ। ਪਰ ਇਹ ਆ ਵੀ ਵੰਡ ਤੋਂ ਬਾਅਦ ਇਹ ਜਿਹੜਾ ਟਰੈਕ ਆ ਇੱਥੇ ਹੀ ਜਿਹੜਾ ਇਹਦਾ ਐਂਡ ਕਰ ਦਿੱਤਾ ਗਿਆ ਤੇ ਅੱਗੇ ਜਿਹੜਾ ਟਰੈਕ ਆ ਉਹ ਬੰਦ ਕਰ ਦਿੱਤਾ ਗਿਆ, ਠੀਕ ਆ ਜੀ। ਤੇ ਉਹ ਤੁਹਾਨੂੰ ਦਿਖਾਉਂਦੇ ਆ। ਹੁਣ ਆਪਾਂ ਚੱਲਦੇ ਆ ਜੀ ਅੱਗੇ, ਤੁਹਾਨੂੰ ਜਿੱਥੇ ਬੰਦ ਹੁੰਦਾ ਨਾ ਇਹ ਟਰੈਕ ਉਹ ਦਿਖਾਉਂਦੇ ਆ। ਬਾਕੀ ਮਿੱਤਰੋ ਲਾਹੌਰ ਜਿਹੜਾ ਸੀ ਉਹਨਾਂ ਸਮਿਆਂ ਦਾ, ਲਾਹੌਰ ਜਿਹੜਾ ਸੀ ਸੰਨ ਸੰਤਾਲੀ ਤੋਂ ਪਹਿਲਾਂ ਜਿਹੜਾ ਜ਼ਿਲ੍ਹਾ ਹੋਇਆ ਕਰਦਾ ਸੀ, ਕਸੂਰ ਜਿਹੜਾ ਸੀ ਉਸ ਸਮੇਂ ਦਾ ਜਿਹੜਾ ਸੀ ਤਹਿਸੀਲ ਵੱਜਦੀ ਹੁੰਦੀ ਸੀ ਉਹਨਾਂ ਸਮਿਆਂ ਦੇ ਵਿੱਚ। ਤੇ ਬਾਅਦ ਵਿੱਚ ਜਿਹੜਾ ਇਹ ਸੀ ਖੇਮਕਰਨ, ਇਹ ਪਿੰਡ ਹੋਇਆ ਕਰਦਾ ਸੀ ਕਸੂਰ ਦਾ ਤੇ ਲਾਹੌਰ ਦਾ। ਉਹ ਉਹਨਾਂ ਏਰੀਆ ਦੇ ਵਿੱਚ ਹੀ ਜਿਹੜਾ ਖੇਮਕਰਨ ਜਿਹੜਾ ਸੀ ਆਉਂਦਾ ਸੀ। ਸੰਨ ਸੰਤਾਲੀ ਦੀ ਵੰਡ ਤੋਂ ਬਾਅਦ ਇਹ ਮਿੱਤਰੋ ਜਦੋਂ ਵੰਡ ਹੋਈ ਆ, ਵੰਡ ਤੋਂ ਬਾਅਦ ਹੀ ਜਿਹੜਾ ਕਹਿ ਸਕਦੇ ਹਾਂ ਕਿ ਖੇਮਕਰਨ ਅਲੱਗ ਹੋ ਗਿਆ ਤੇ ਲਾਹੌਰ ਤੇ ਕਸੂਰ ਜਿਹੜਾ ਉਹ ਪਾਕਿਸਤਾਨ ਦੇ ਵਿੱਚ ਚਲੇ ਗਏ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਇਹ ਸ਼ਹਿਰ ਦਾ ਰੂਪ ਲਿਆ ਜੀ। ਪੁਰਾਣਾ ਹੀ ਬਣਿਆ ਹੋਇਆ railway station ਤੇ ਪੰਜਾਬ ਦਾ ਅਖੀਰਲਾ railway station ਇਹਨੂੰ ਆਪਾਂ ਕਹਿ ਸਕਦੇ ਹਾਂ। ਤੇ ਇੱਥੋਂ ਹੀ ਜਿਹੜੀਆਂ ਟ੍ਰੇਨਾਂ ਪਾਕਿਸਤਾਨ ਨੂੰ ਜਾਂਦੀਆਂ ਹੁੰਦੀਆਂ ਸੀ। ਹੁਣ ਮਿੱਤਰੋ ਆਪਾਂ ਚੱਲਦੇ ਹਾਂ ਉੱਥੇ ਜਿੱਥੇ ਇਹ ਟਰੈਕ ਬੰਦ ਹੁੰਦਾ। ਅੱਗੇ ਜਿਹੜੀ ਟ੍ਰੇਨ ਆ ਉਹ ਸੰਤਾਲੀ ਦੀ ਵੰਡ ਤੋਂ ਬਾਅਦ ਜਿਹੜੀ ਅੱਗੇ ਨਹੀਂ ਗਈ, ਉਹ ਤੋਂ ਪਹਿਲਾਂ ਜਿਹੜੀਆਂ ਸੀ ਇਹ ਟਰੈਕ ਦੇ ਉੱਤੇ ਟ੍ਰੇਨਾਂ ਜਾਂਦੀਆਂ ਹੁੰਦੀਆਂ ਸੀ। ਚਲੋ ਮਿੱਤਰੋ ਚੱਲੀਏ, ਵੀਡੀਓ ਦੇ ਨਾਲ ਬਣੇ ਰਹੋ, ਆ ਜਾਓ ਫਿਰ। ਸੋ ਫਾਈਨਲੀ ਮਿੱਤਰੋ ਆਪਾਂ ਪਹੁੰਚ ਚੁੱਕੇ ਆ ਪੰਜਾਬ ਦਾ ਸਭ ਤੋਂ ਅਖੀਰਲਾ ਸਟੇਸ਼ਨ। ਤੇ ਆਹ ਮਿੱਤਰੋ ਜਿਹੜਾ ਨਾ ਉਹ ਪੁਆਇੰਟ ਆ ਜਿਹਨੂੰ ਲਾਸਟ ਪੁਆਇੰਟ ਕਿਹਾ ਜਾਂਦਾ। ਇਹ ਕਿਸੇ ਟਾਈਮ ਨਾ ਮਿੱਤਰੋ ਆ ਜਿਹੜੀ ਸੀ ਨਾ ਰੇਲਵੇ, ਇੱਥੋਂ ਟ੍ਰੇਨ ਜਾਂਦੀ ਹੁੰਦੀ ਸੀ ਸਿੱਧੀ ਪਾਕਿਸਤਾਨ ਨੂੰ। ਅੱਗੇ ਤਾਂ ਚਲੋ ਰਸਤਾ ਜਿਹੜਾ ਕੱਚਾ ਬਣਾਇਆ ਉਹ ਬਾਅਦ ਵਿੱਚ ਬਣਾਇਆ ਜੀ। ਤੇ ਇਹ ਜਿਹੜੀ ਪਟਰੀ ਆ ਕਿਸੇ ਸਮੇਂ ਅ ਮਾਲ ਗੱਡੀਆਂ ਵੀ ਲੰਘਦੀਆਂ ਹੋਣਗੀਆਂ ਇਹਨੂੰ, ਤੇ ਕਿਸੇ ਸਮੇਂ ਜਿਹੜੀਆਂ ਨਨਕਾਣਾ ਸਾਹਿਬ ਨੂੰ ਸੰਗਤਾਂ ਜਾਂਦੀਆਂ ਸੀ, ਉਹ ਵੀ ਕਿਤੇ ਨਾ ਕਿਤੇ ਆਹ ਟਰੈਕ ਦੇ ਵਿੱਚ ਜਾਂਦੀਆਂ ਸੀ। ਠੀਕ ਹੈ ਜੀ। ਜਦੋਂ ਆਪਾਂ ਮਿੱਤਰੋ ਸੰਤਾਲੀ ਤੋਂ ਪਹਿਲਾਂ ਟ੍ਰੇਨ ਜਾਂਦੀ ਹੁੰਦੀ ਸੀ ਨਾ ਇੱਧਰ, ਸੰਤਾਲੀ ਤੋਂ ਬਾਅਦ ਕਹਿੰਦੇ ਨੇ ਕਿ ਇਹ ਟਰੈਕ ਤਾਂ ਇੱਥੇ ਬੰਦ ਹੋ ਗਿਆ, ਤੇ ਜਿਹੜਾ ਉਧਰੋਂ ਲਾਹੌਰ ਵਾਲਾ ਸੀ ਟਰੈਕ, ਕਸੂਰ ਟ੍ਰੇਨ ਰੁਕਦੀ ਸੀ ਇੱਥੋਂ ਸਿੱਧੀ ਜਾਂਦਿਆਂ ਜਾਂਦਿਆਂ। ਠੀਕ ਹੈ ਜੀ। ਆਹ ਟਰੈਕ ਜਿਹੜਾ ਆ ਨਾ, ਜਿਹੜਾ ਮੈਂ ਤੁਹਾਨੂੰ ਦਿਖਾ ਰਿਹਾ ਜੀ, ਇਹ ਲਾਸਟ ਜਿਹੜਾ ਹੁਣ ਬਣਿਆ ਜੀ ਖੇਮਕਰਨ, ਇਹ ਟਰੈਕ ਜਿਹੜੀ ਸੀ, ਇਹਦੀ ਟ੍ਰੇਨ ਜਿਹੜੀ ਸੀ ਇਹ ਉੱਥੇ ਰੁਕਦੀ ਹੁੰਦੀ ਸੀ ਕਸੂਰ ਦੇ ਵਿੱਚ। ਸੋ ਇੱਥੋਂ ਸਿੱਧੀ ਟ੍ਰੇਨ ਕਸੂਰ ਜਾਣੀ, ਕਸੂਰ ਤੋਂ ਲਾਹੌਰ ਜਾਣੀ, ਤੇ ਉਹ ਜਿਹੜਾ ਉਸ ਤੋਂ ਬਾਅਦ ਕਸੂਰ ਜਿਹੜਾ ਸੀ, ਕਸੂਰ ਦੇ ਵਿੱਚ ਵੀ ਇਹ ਲਾਸਟ ਪੁਆਇੰਟ ਬਣਿਆ ਜੀ ਐਵੇਂ ਦਾ ਹੀ। ਤੇ ਇੱਧਰ ਇੰਡੀਆ ਦੇ ਵਿੱਚ ਸੰਨ ਸੰਤਾਲੀ ਤੋਂ ਬਾਅਦ ਉਹ ਖੇਮਕਰਨ ਜਿਹੜਾ ਬਣਿਆ, ਪੰਜਾਬ ਦਾ ਜਿਹੜਾ ਕਹਿ ਸਕਦੇ ਆ ਅਖੀਰਲਾ ਰੇਲਵੇ ਸਟੇਸ਼ਨ, ਉਹ ਖੇਮਕਰਨ ਹੀ ਆ, ਜਿਹੜਾ ਕਿ ਪਾਕਿਸਤਾਨ ਨੂੰ ਜਾਂਦਾ ਹੁੰਦਾ ਸੀ। ਤੇ ਆਹ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਸਾਰਾ ਸਰਹੱਦੀ ਇਲਾਕਾ ਜਿੰਨਾ ਵੀ ਆ। ਇਸ ਤੋਂ ਅੱਗੇ ਜਿਹੜੀ ਆ ਤਾਰ ਜਿਹੜੀ ਆ ਆਪਣਾ ਕੀਤੀ ਹੋਈ ਆ, ਬਾਰਡਰ ਦੀ ਤਾਰ ਆ ਜੀ। ਠੀਕ ਆ। ਤੇ ਆਹ ਤਰੀਕੇ ਦੇ ਨਾਲ ਨਜ਼ਰ ਆ ਰਹੀ ਆ। ਤੇ ਇਸ ਤੋਂ ਬਾਅਦ ਚਲੋ ਸੰਨ ਸੰਤਾਲੀ ਦੀ ਵੰਡ ਤੋਂ ਬਾਅਦ ਤੇ ਆਹ ਜਿਹੜੀ ਆ ਨਾ ਟ੍ਰੇਨ, ਉਹ ਤੋਂ ਬਾਅਦ ਨਹੀਂ ਗੁਜ਼ਰੀ ਜੀ। ਤੇ ਆਹ ਵੇਖੋ, ਉਸੇ ਤਰ੍ਹਾਂ ਹੀ ਪੁਰਾਣੀਆਂ ਜਿਹੜੀਆਂ ਜੰਗਾਲਿਆ, ਚਲੋ ਸਾਰਾ ਹੀ ਆ ਜਿਸ ਤਰ੍ਹਾਂ ਜੰਗਾਲ ਜੰਗੂਲ ਪਿਆ ਇਹਨੂੰ, ਪਰ ਇਹ ਚੀਜ਼ ਉਹ ਸਮੇਂ ਦੀ ਗਵਾਹੀ ਭਰਦੀ ਆ ਕਿ ਕਿਸੇ ਨਾ ਕਿਸੇ ਵੇਲੇ ਇੱਧਰ ਦੀ ਸੰਗਤਾਂ ਵੀ ਗੁਜ਼ਰਦੀਆਂ ਸੀ ਤੇ ਇੱਧਰ ਪਾਕਿਸਤਾਨ ਦੇ ਨਾਲ ਵਪਾਰਕ ਸਾਂਝ ਵੀ ਸੀ। ਠੀਕ ਹੈ ਜੀ। ਉਦੋਂ ਪੰਜਾਬ ਇੱਕੋ ਹੀ ਆਪਣਾ, ਉਦੋਂ ਚੜ੍ਹਦਾ ਪੰਜਾਬ ਤੇ ਲਹਿੰਦਾ ਪੰਜਾਬ ਤੇ ਇੱਕੋ ਹੀ। ਬਟਵਾਰੇ ਤੋਂ ਬਾਅਦ ਚਲੋ ਇਹ ਗੱਲਾਂ ਜਿਹੜੀਆਂ ਬਾਅਦ ਚੋਂ ਹੋਈਆਂ ਵਾ। ਤੇ ਇਹ ਜਿਹੜਾ ਸਟਾਪ ਪੁਆਇੰਟ ਆ ਟ੍ਰੇਨ ਦਾ, ਉਹ ਇੱਥੇ ਖਤਮ ਹੁੰਦਾ ਜੀ, ਤੇ ਉਧਰ ਜਿਹੜਾ ਵਾ ਉਧਰ ਕਸੂਰ ਦੇ ਵਿੱਚ ਖਤਮ ਹੁੰਦਾ ਜੀ। ਟਰੈਕ ਅਜੇ ਵੀ ਬਣਿਆ, ਤੁਸੀਂ ਗੂਗਲ ਮੈਪ ਤੇ ਸਰਚ ਕਰੋਗੇ ਨਾ ਕਸੂਰ ਤੋਂ ਲੈ ਕੇ ਖੇਮਕਰਨ ਤੱਕ, ਉਹ ਅਜੇ ਵੀ ਤੁਹਾਨੂੰ ਟਰੈਕ ਨਜ਼ਰ ਆਊਗਾ। ਸੋ ਇਹ ਸੀ ਅੱਜ ਦਾ ਵਲੌਗ ਜਿਹੜਾ ਮੈਂ ਤੁਹਾਨੂੰ ਦਿਖਾਇਆ, ਇਹ ਰੇਲਵੇ ਟਰੈਕ, ਪੰਜਾਬ ਦਾ ਸਭ ਤੋਂ ਅਖੀਰਲਾ ਜਿਹੜਾ ਰੇਲਵੇ ਸਟੇਸ਼ਨ ਆ, ਉਹ ਦਿਖਾਇਆ ਤੁਹਾਨੂੰ। ਤੇ ਠੀਕ ਆ ਮਿੱਤਰੋ, ਵੀਡੀਓ ਚੰਗੀ ਲੱਗੀ ਕਮੈਂਟ ਦੇ ਵਿੱਚ ਦੱਸ ਦਿਓ, ਤੇ ਬਾਕੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਦੱਬ ਕੇ ਕਰ ਦਿਓ। ਤੇ ਬਾਕੀ ਤੁਹਾਡੇ ਲਈ ਹੋਰ ਵੀਡੀਓ ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਨਾ ਪੁਰਾਤਨ ਚੀਜ਼ਾਂ ਦਿਖਾਉਂਦੇ ਹੀ ਰਵਾਂਗੇ ਆਪਾਂ। ਠੀਕ ਹੈ ਜੀ, ਮਿਲਦੇ ਆ ਜੀ ਅਗਲੀ ਕਿਸੇ ਨਵੀਂ ਵੀਡੀਓ ਦੇ ਵਿੱਚ। ਓਕੇ ਜੀ, thanks for watching, Sat Sri ਅਕਾਲ ਜੀ।